ਪੰਜਾਬ ਦੀ ਤੇ ਕੇਂਦਰ ਦੀ ਸਿਆਸਤ ਜਿਹੜੀ ਚੱਲ ਰਹੀ ਹੈ ਨਾ ਸਰਕਾਰਾਂ ਦੀ, ਉੱਥੇ ਹੁਣ ਐਮਪੀ ਤੇ ਮੰਤਰੀ ਜਿਹੜੇ ਕੇਂਦਰੀ ਮੰਤਰੀ, ਰਾਜ ਮੰਤਰੀ ਕਹਿ ਸਕਦੇ ਆ, ਰਵਨੀਤ ਸਿੰਘ ਬਿੱਟੂ ਆਰਡੀਐਫ ਫੰਡਾਂ ਦੇ ਬਾਰੇ, ਰੁਕੇ ਹੋਏ ਫੰਡਾਂ ਦੇ ਬਾਰੇ ਜਿੱਥੇ ਕਹਿ ਰਿਹਾ ਕਿ ਜਿਹੜੀ ਸਰਕਾਰ ਨੇ ਵੇਰਵੇ ਸਾਂਝੇ ਕਰਨੇ ਸੀ ਕਿ ਕਿੱਥੇ ਫੰਡ ਵਰਤਿਆ, ਕਿੱਥੇ ਨਹੀਂ ਵਰਤਿਆ, ਉਹ ਬਣਦੇ ਸਰਟੀਫਿਕੇਟ ਨਹੀਂ ਜਮ੍ਹਾਂ ਕਰਾਏ। ਉਧਰੋਂ ਮਲਵਿੰਦਰ ਸਿੰਘ ਕੰਗ ਨੇ ਜਵਾਬ ਦਿੱਤਾ ਕਿ ਇੰਨੀ ਫਿਕਰ ਜੇ ਕਰਦੇ ਹੀ ਹੈ ਪੰਜਾਬ ਦੀ ਤਾਂ ਰਵਨੀਤ ਸਿੰਘ ਬਿੱਟੂ ਰੁਕੇ ਹੋਏ ਫੰਡ ਲੈ ਆਉਣ। ਇਹ ਜਿਹੜਾ ਆਹਮਣਾ ਸਾਹਮਣਾ ਹੋਇਆ ਬਿਆਨਾਂ ਦੇ ਜ਼ਰੀਏ, ਮੀਡੀਆ ਦੇ ਜ਼ਰੀਏ, ਇਸ ਨੂੰ ਕਿਵੇਂ ਵੇਖਿਆ ਜਾਵੇ?
ਦੇਖੋ, ਸਭ ਤੋਂ ਵੱਡੀ ਗੱਲ ਸੰਦੀਪ, ਗੱਲ ਇਹ ਹੈ ਕਿ ਕੋਈ ਵੀ ਸਰਕਾਰ ਆ ਨਾ, ਜਿਹੜੀ ਸੈਂਟਰ ਸਰਕਾਰ ਆ, ਉਹਨੇ ਹਿਸਾਬ ਕਿਤਾਬ ਤੇ ਲੈਣੀ ਆ, ਕਿਉਂਕਿ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਸੈਂਟਰ ਸਪਾਂਸਰਡ ਸਕੀਮਾਂ ਨੇ, ਬਹੁਤ ਸਾਰੀਆਂ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਉਹਦੇ 'ਚ ਕਈ ਤੇ ਹੰਡਰਡ ਪਰਸੈਂਟ ਨੇ ਸਕੀਮਾਂ ਨੇ, ਜਿਵੇਂ ਸਕਾਲਰਸ਼ਿਪ ਆ, ਸਟੂਡੈਂਟ ਸਕਾਲਰਸ਼ਿਪ ਆ, ਉਹ ਹੰਡਰਡ ਪਰਸੈਂਟ ਆ, ਹੋਰ ਵੀ ਇੱਦਾਂ ਦੀਆਂ ਮਨਰੇਗਾ ਤੇ ਜਦੋਂ ਫੰਡ ਆਉਂਦੇ ਨੇ ਕਰੋੜਾਂ ਰੁਪਏ, ਉਹ ਅਗਲੀ ਕਿਸ਼ਤ ਤਾਂ ਦਿੰਦੇ ਨੇ ਜਦੋਂ ਤੁਸੀਂ ਯੂਸੀ ਸਰਟੀਫਿਕੇਟ ਦਿੰਦੇ ਨੇ, ਜਿਹਨੂੰ ਯੂਟਿਲਾਈਜੇਸ਼ਨ ਸਰਟੀਫਿਕੇਟ ਕਹਿੰਦੇ ਨੇ, ਕਿ ਹਾਂ ਅਸੀਂ ਇੰਨੀ ਗ੍ਰਾਂਟ ਆਈ ਸੀ, ਅਸੀਂ ਇਹਨੂੰ ਇੰਨੀ ਖਰਚੀ, ਤੇ ਕਾਗਜ਼ ਕਾਗਜ਼ ਤੇ ਕਾਰਵਾਈ ਕਰਨੀ ਪੈਣੀ ਹੈ।
ਜੀ।
ਜੇ ਤੁਸੀਂ ਕਾਗਜ਼ੀ ਕਾਰਵਾਈ ਨਹੀਂ ਕਰਦੇ, ਆਡਿਟ ਤੇ ਹੁੰਦਾ ਸਰਕਾਰ ਦੇ ਪੈਸੇ ਦਾ, ਉਹ ਆਡਿਟ ਹੋਏਗਾ ਕਿ ਤੁਸੀਂ ਮੰਨ ਲਓ ਪੰਜਾਬ ਨੂੰ ਕਿਸੇ ਸਕੀਮ ਦੇ ਵਿੱਚ ਹਜ਼ਾਰ ਕਰੋੜ ਰੁਪਈਆ ਭੇਜਿਆ, ਸਰਕਾਰ ਪੰਜਾਬ ਸਰਕਾਰ ਨੇ ਹਜ਼ਾਰ ਕਰੋੜ ਰੁਪਈਆ ਖਰਚ ਲਿਆ ਤੇ ਸਰਕਾਰ ਕਾਗਜ਼ ਨਹੀਂ ਦੇਣੀ ਭਾਰਤ ਸਰਕਾਰ ਨੂੰ, ਤੇ ਜੋ ਭਾਰਤ ਸਰਕਾਰ ਦੇ ਉਸ ਮਹਿਕਮੇ ਦਾ ਆਡਿਟ ਹੋਊਗਾ ਉਹ ਤੇ ਆਬਜੈਕਸ਼ਨ ਹੋ ਜਾਣਾ। ਫਿਰ ਭਾਰਤ ਸਰਕਾਰ ਕੀ ਕਹਿੰਦੀ ਹੈ? ਕਹਿੰਦੇ ਕੋਈ ਗੱਲ ਨਹੀਂ, ਬਣਾਉਂਦੇ ਤੈਨੂੰ ਅਗਲੀ ਵਾਰ ਪੁੱਤ ਬਣਾਉਂਦੇ। ਜੋ ਅਗਲੀ ਉਹਨਾਂ ਸਕੀਮ ਰੋਕ ਲੈਂਦੇ ਨੇ, ਅਗਲੀ ਸਕੀਮ ਰੋਕ ਲੈਂਦੇ ਨੇ ਕਿ ਪਹਿਲਾਂ ਪਿਛਲਾ ਤੁਸੀਂ ਯੂਸੀ ਸਰਟੀਫਿਕੇਟ ਦਿਓ, ਸਰਕਾਰ ਦੇ ਨਹੀਂ ਰਹੀ ਹੈਗੀ। ਤੇ ਫਿਰ ਆਪਾਂ ਕਹਿੰਦੇ ਕਿ ਸੈਂਟਰ ਧੱਕਾ ਕਰਦਾ ਹੈਗਾ। ਸੈਂਟਰ ਨੂੰ ਵੀ ਤੇ ਕਾਗਜ਼ ਚਾਹੀਦੇ ਨੇ। ਕੀ ਸਿਰਫ ਪੰਜਾਬ ਦੀ ਗ੍ਰਾਂਟ ਹੀ ਰੋਕੀ ਜਾ ਰਹੀ ਹੈ? ਸਭ ਤੋਂ ਵੱਡਾ ਸਵਾਲ ਕਿ ਬਾਕੀ ਜਿਹੜੇ ਬਾਈ ਸੌ ਸੌਰੀ ਸਤਾਈ ਸੂਬੇ ਨੇ, ਸਤਾਈ ਸੂਬਿਆਂ ਦੀ ਕੀ ਉਹ ਉਹ ਜਿਹੜੀਆਂ ਸਰਕਾਰ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਉਹ ਉਹਨਾਂ ਦੀ ਤੇ ਕੋਈ ਹਜੇ ਤੱਕ ਆਪਾਂ ਖਬਰ ਨਹੀਂ ਦੇਖੀ ਹੈਗੀ ਕਿ ਉਹਨਾਂ ਦਾ ਫੰਡ ਰੋਕ ਲਿਆ।
ਇਹ ਫੰਡਾਂ ਵਾਲੇ ਮਸਲੇ 'ਚ ਦੋ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ, ਇੱਕ ਜਿਹੜੀ ਮੀਡੀਆ 'ਚ ਬਿਆਨੀ ਜਾਂਦੀ ਹੈ ਤੇ ਇੱਕ ਟੇਬਲ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਹੈ। ਦੋਵਾਂ 'ਚ ਫਰਕ ਬੜਾ ਲੱਗਦਾ ਹੈ, ਕਿਉਂਕਿ ਐਮਪੀ ਨੇ ਜੇ ਕਿਹਾ ਅੱਜ ਰਾਜ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਿ ਇਸ ਯੂਸੀ ਸਰਟੀਫਿਕੇਟ ਜਮ੍ਹਾਂ ਹੀ ਨਹੀਂ ਕਰਾਏ ਗਏ, ਤਾਂ ਫਿਰ ਸਰਕਾਰ ਨੂੰ ਹੁਣ ਹੀ ਵੇਰਵੇ ਸਾਂਝੇ ਕਰ ਦੇਣੇ ਚਾਹੀਦੇ ਆ, ਖੋਲ੍ਹ ਦੇਣਾ ਚਾਹੀਦਾ ਮੀਡੀਆ ਦੇ ਸਾਹਮਣੇ ਪ੍ਰੈਸ ਕਾਨਫਰੰਸ ਦੇ ਵਿੱਚ, ਬਜਾਏ ਕਿ ਇਹ ਜਵਾਬ ਦੇਣ ਦੇ ਕਿ ਮੰਤਰੀ ਬਣੇ ਨੇ ਤੇ ਉਹ ਲੈ ਕੇ ਆਉਣ ਫੰਡ, ਵੀ ਅਸੀਂ ਸਾਰੀ ਪ੍ਰਕਿਰਿਆ ਪੂਰੀ ਕੀਤੀ ਹੈ, ਕੇਂਦਰ ਹੀ ਮਾੜੀ ਨੀਅਤ ਦੇ ਨਾਲ ਫੰਡ ਰੋਕੀ ਬੈਠਾ।
ਸਿੱਧੂ ਕਹਿੰਦੇ ਨਾ ਕਿ ਸਿਆਣੇ ਜੇ ਝੱਗਾ ਚੱਕੋ ਤੇ ਢਿੱਡ ਆਪਣਾ ਨੰਗਾ ਹੁੰਦਾ, ਤੇ ਸਰਕਾਰ ਆਪਣਾ ਝੱਗਾ ਨਹੀਂ ਚੱਕਣਾ ਚਾਹੁੰਦੀ, ਉਹ ਆਪਣਾ ਢਿੱਡ ਨਹੀਂ ਦਿਖਾਉਣਾ ਚਾਹੁੰਦੀ। ਇਸ ਕਰਕੇ ਜੋ ਕਾਗਜ਼ੀ ਪੱਤਰ ਕਾਰਵਾਈ ਆ ਉਹਨੂੰ ਘੁਮਾ ਕੇ ਦੂਜੇ ਰੁਖ ਤੇ ਪੋਲੀਟੀਕਲ ਤੌਰ ਤੇ ਦੱਸਿਆ ਜਾ ਰਿਹਾ। ਹੁਣ ਬਹੁਤ ਸਾਰੇ ਫੰਡ ਆ, ਜਿਵੇਂ ਹੁਣ ਪਿੱਛੇ ਜਿਹੇ ਜਿਹੜੀ ਫਾਈਨਾਂਸ ਨੂੰ ਲੈ ਕੇ ਮੀਟਿੰਗ ਹੋਈ, ਜਿਹਦੇ 'ਚ ਹਰਪਾਲ ਸਿੰਘ ਚੀਮਾ, ਹੋਰ ਅਫਸਰ ਔਰ ਖੁਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਆਏ ਨੇ। ਉਹ ਕਹਿੰਦੇ ਕਿ ਜਿਹੜੀਆਂ ਵੀ ਆ ਸੈਂਟਰ ਦੇ ਨਾਲ ਗੱਲਬਾਤ ਕਰੋ, ਕੁਝ ਫੰਡ ਲਓ। ਜੇ ਉਹ ਯੂਸੀ ਸਰਟੀਫਿਕੇਟ ਮੰਗਦੇ ਨੇ ਔਰ ਉਹਨਾਂ ਉਹ ਉਹ ਕਿਹੜੇ ਕੋਈ ਧੱਕਾ ਦੇ ਨਾਲ ਉਹ ਤਾਂ ਦੇਣਾ ਹੀ ਪੈਣਾ ਨਾ ਜੀ।
ਤੁਸੀਂ ਨਹੀਂ ਦੋਗੇ, ਗਾਂਹ ਹੋਰ ਸਰਕਾਰ ਨੂੰ, ਓਨਾ ਚਿਰ ਫੰਡ ਰੁਕਿਆ ਜਾਊਗਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਨੈਸ਼ਨਲ ਹੈਲਥ ਰੂਰਲ ਮਿਸ਼ਨ ਦੇ ਤਹਿਤ ਪੈਸਾ ਆਇਆ, ਜਿਹਦਾ ਪੰਗਾ ਪੈ ਗਿਆ, ਉਹ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਦਾ ਪੰਗਾ ਪੈ ਗਿਆ, ਤੇ ਕੀ ਉਹ ਬਾਕੀ ਸੈਂਟਰ ਸੂਬਿਆਂ ਦੇ ਵਿੱਚ ਤੇ ਨਹੀਂ ਉਹਨਾਂ ਫੰਡ ਰੋਕੇ ਹੈਗੇ? ਤੁਸੀਂ ਜਿਹੜਾ ਪਾਰਟਿਕੂਲਰ ਉਹ ਫੰਡ ਆਇਆ, ਤੁਸੀਂ ਉਹਨੂੰ ਡਿਵਰਟ ਕੀਤਾ, ਮਤਲਬ ਆਪਣੇ ਪੈਸੇ ਖਰਚ ਲਏ, ਦਿਖਾ ਦਿੱਤੇ ਹੈਗੇ, ਮੁਹੱਲਾ ਕਲੀਨਿਕ ਤੋਂ ਉਹਨਾਂ ਰੋਕ ਲਏ। ਹੁਣ ਤੁਸੀਂ ਕਹਿ ਰਹੇ ਕਿ ਅਸੀਂ ਜਲੰਧਰ ਦੇ ਵਿੱਚ ਮੁਹੱਲਾ ਕਲੀਨਿਕ ਦੇ ਵਿੱਚ ਸਪੈਸ਼ਲਿਸਟ ਡਾਕਟਰ ਭਰਤੀ ਕਰਾਂਗੇ, ਤੇ ਸੰਦੀਪ, ਪੰਜਾਬ ਦੇ ਵਿੱਚ ਹਸਪੀਟਲ ਖਾਲੀ ਹੈ ਜਿੱਥੇ ਸਿਰਫ ਐਮਬੀਬੀਐਸ ਡਾਕਟਰ ਹੀ ਆ, ਕਿਤੇ ਐਮਐਸ ਨਹੀਂ ਹੈਗਾ, ਕਿਤੇ ਐਮਡੀ ਨਹੀਂ ਹੈਗਾ। ਉੱਥੇ ਤੇ ਤੁਹਾਡੇ ਕੋਲ ਹੈਲਥ ਡਿਪਾਰਟਮੈਂਟ ਦੇ ਵਿੱਚ ਤੇ ਸਪੈਸ਼ਲਿਸਟ ਡਾਕਟਰ ਭਰਤੀ ਨਹੀਂ ਕੀਤੇ ਗਏ। ਡੀਐਮ ਤਾਂ ਬਹੁਤ ਦੂਰ ਦੀ ਗੱਲ ਆ, ਐਮਐਸ ਸਰਜਨ ਜਾਂ ਜਿੰਨੇ ਵੀ ਐਮਐਸਸੀ, ਜਿੰਨੀਆਂ ਵੀ ਮੈਡੀਕਲ ਦੇ ਐਮਐਸ ਆਰਥੋ, M S gynae, M S I I, M S ਲਟਰਮ ਪਟਰਮ ਜਾਂ ਐਮਡੀ, ਡੀਐਮ ਤਾਂ ਬਹੁਤ ਦੂਰ ਦੀ ਗੱਲ ਹੈ। ਡੀਐਮ ਤਾਂ ਮੈਨੂੰ ਲੱਗਦਾ ਸਾਡੇ ਸਰਕਾਰੀ ਡਾਕਟਰਾਂ 'ਚ ਬਹੁਤ ਘੱਟ ਹੋਣਗੇ, ਜਿਹੜੇ ਜਿਹਨੂੰ ਆਪਾਂ ਡਾਕਟਰ ਆਫ ਮੈਡੀਸਨ ਕਹਿ ਸਕਦੇ ਹਾਂ। ਹੁਣ ਉੱਥੇ ਤੁਸੀਂ ਕਹਿੰਦੇ ਮੁਹੱਲਾ ਕਲੀਨਿਕ ਦੇ ਅਸੀਂ ਸਪੈਸ਼ਲ ਡਾਕਟਰ ਬਣਾਂਗੇ, ਤੇ ਕੀ ਬਾਕੀ ਜਿਹੜੇ ਸੱਤ ਸੌ ਮੁਹੱਲਾ ਕਲੀਨਿਕ ਉੱਥੇ ਤੇ ਤੁਸੀਂ ਸਪੈਸ਼ਲਿਸਟ ਡਾਕਟਰ ਹੈ ਨਹੀਂ, ਉੱਥੇ ਰਿਟਾਇਰਡ ਡਾਕਟਰ ਆ ਵੀ ਅੱਜ ਸੌ ਮਰੀਜ਼ ਦੇਖਾਂਗੇ, ਤੁਹਾਨੂੰ ਹਰ ਪਰਚੀ ਪਿੱਛੇ ਪੰਜਾਹ ਰੁਪਈਏ ਮਿਲਣਗੇ। ਉਹ ਵੀ ਫਰਜ਼ੀਵਾੜਾ ਜਿਹਾ ਹੋਇਆ ਸੀ, ਸਰਕਾਰ ਨੇ ਕੋਈ ਕਾਰਵਾਈ ਨਹੀਂ ਕਰਵਾਈ। ਪਰ ਉਹ ਜਿਹੜਾ ਨੈਸ਼ਨਲ ਹੈਲਥ ਰੂਰਲ ਮਿਸ਼ਨ ਦਾ ਪੈਸਾ, ਉਹ ਫੋਟੋਆਂ ਤੋਂ ਹੀ ਪੰਗਾ ਪੈ ਗਿਆ। ਹੋ ਸਕਦਾ ਕਿ ਜੇ ਤੁਸੀਂ ਪੈਸੇ ਲੈਣੇ ਹੈਗੇ ਵੀ ਸੈਂਟਰ ਸਰਕਾਰ ਨੂੰ ਵੀ ਖੁਸ਼ ਕਰੋ, ਵੀ ਇੱਕ ਪਾਸੇ ਲਾਓ ਪ੍ਰਧਾਨ ਮੰਤਰੀ ਦੀ, ਇੱਕ ਪਾਸੇ ਲਾਓ ਸੀਐਮ ਦੀ, ਜੇ ਦੋਨਾਂ ਦੀ ਨਹੀਂ ਲਾਉਣੀ, ਲਾਓ ਫਿਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤੇ ਬਾਬਾ ਸਾਹਿਬ ਦੀ ਫੋਟੋ ਲਾਓ, ਹਨਾ, ਉਹ ਲਾ ਦਿਓ ਨਾ, ਪੈਸਾ ਹੀ ਲੈਣਾ ਨਾ ਤੁਸੀਂ। ਸੈਂਟਰ ਵੀ ਕਹਿੰਦਾ ਯਾਰ ਮਾਲ ਸਾਡਾ, ਮਸ਼ਹੂਰੀ ਮਾਨ ਸਰਕਾਰ ਦੀ ਹੋ ਰਹੀ ਹੈ। ਇੱਦਾਂ ਹੋਰਾਂ 'ਚ ਵੀ ਫੰਡ ਰੁਕਿਆ, ਰੂਰਲ ਡਿਵੈਲਪਮੈਂਟ ਫੰਡ ਰੁਕਿਆ ਗਿਆ ਕਿਉਂਕਿ ਉਹਦੇ 'ਚ ਅਮੈਂਡਮੈਂਟ ਐਕਟ ਕਰਨ ਦੀ ਜ਼ਰੂਰਤ ਹੈ, ਉਹਦੇ 'ਚ ਅਮੈਂਡਮੈਂਟ ਤੁਸੀਂ ਕੀਤਾ ਨਹੀਂ ਹੈਗਾ। ਜੇ ਬਾਅਦ 'ਚ ਸਰਕਾਰ ਨੇ ਕੀਤਾ ਹੈਗਾ, ਉਹ ਕਹਿੰਦੇ ਕਿ ਨਹੀਂ, ਉਹਦੇ ਹਿਸਾਬ ਨਾਲ ਤੇ ਪੈਸੇ ਬਣਦੇ ਨਹੀਂ ਹੈਗੇ। ਇਹਦਾ ਮਤਲਬ ਤੁਹਾਡੇ ਕੋਲ ਸਿਆਣੇ ਅਫਸਰਾਂ ਦੀ ਘਾਟ ਹੋ ਗਈ ਜਾਂ ਤੁਹਾਡੀ ਨੀਅਤ ਦੇ ਵਿੱਚ ਘਾਟ ਹੋ ਗਿਆ। ਸੈਂਟਰ ਸਰਕਾਰ ਨੇ ਜਿੰਨੇ ਵੀ ਪੈਸੇ ਰੋਕੇ ਨਾ, ਉਹ ਉਹਦੇ ਦੇ ਵਿੱਚ ਕੋਈ ਨਾ ਕੋਈ ਤੇ ਕਾਨੂੰਨੀ ਅੜਚਨ ਹੋਏਗੀ ਨਾ। ਖਾਨਾ ਪੂਰਤੀ ਤੇ ਕਾਗਜ਼ ਦੇ ਚਾਹੀਦੇ। ਸਰਕਾਰ ਸਰਕਾਰ ਦਾ ਜਿਹੜਾ ਢਿੱਡ ਕਿਵੇਂ ਭਰਦਾ? ਉਹ ਕਾਗਜ਼ਾਂ ਨਾਲ ਭਰਦਾ, ਤੇ ਕਾਗਜ਼ ਤੁਸੀਂ ਦੇ ਰਹੇ ਨਹੀਂ, ਜੂਸੀ ਸਰਟੀਫਿਕੇਟ ਤੁਸੀਂ ਦੇ ਰਹੇ ਨਹੀਂ ਹੈ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਸਾਹਿਬ, ਮੈਨੂੰ ਤਾਂ ਹਜੇ ਤੱਕ ਵੀ ਹੈਰਾਨੀ ਹੋਈ ਜਾਂਦੀ ਹੈ ਕਿ ਆਪੋਜੀਸ਼ਨ ਪਾਰਟੀਆਂ ਔਰ ਪੰਜਾਬ ਸਰਕਾਰ ਰਵਨੀਤ ਸਿੰਘ ਬਿੱਟੂ ਤੇ ਇੰਨੀਆਂ ਆਸਾਂ ਕਿਉਂ ਰੱਖ ਰਹੇ ਨੇ? ਉਹ ਆਸਾਂ ਰੱਖ ਰਹੇ ਨੇ ਕਿ ਜੇ ਜੈਲਸੀ ਆ? ਮੈਨੂੰ ਆਸਾਂ ਦੀ ਬਜਾਏ ਜੈਲਸੀ ਜ਼ਿਆਦਾ ਲੱਗ ਰਹੀ ਯਾਰ। ਕੱਲ੍ਹ ਦਾ ਰਵਨੀਤ ਸਿੰਘ ਬਿੱਟੂ ਯਾਰ ਤਿੰਨ ਵਾਰ ਐਮਪੀ ਭੱਜ ਗਿਆ ਕਾਂਗਰਸ ਪਾਰਟੀ ਤੇ ਸੈਂਟਰ 'ਚ ਵਜ਼ੀਰ ਵੀ ਬਣ ਗਿਆ। ਮੈਨੂੰ ਉਹ ਤੇ ਆਸਾਂ ਘੱਟ ਲੱਗਦੀਆਂ ਵਿਰੋਧੀਆਂ ਦੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਪਾਰਟੀ ਹੋਵੇ, ਚਾਹੇ aam aadmi party. ਸਾੜਾ ਜ਼ਿਆਦਾ ਵਾ ਰਵਨੀਤ ਸਿੰਘ ਰਵਨੀਤ ਸਿੰਘ ਬਿੱਟੂ ਯਾਰ ਕਿਵੇਂ ਸੈਂਟਰ ਦੇ ਵਿੱਚ ਵਜ਼ੀਰ ਬਣ ਗਿਆ। ਠੀਕ ਆ, ਅਗਲੇ ਦੀ ਯਾਰੀ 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 ਛੋਲਿਆਂ ਦਾ ਵੱਢ ਤੇ ਥੋੜ੍ਹਾ ਹੁੰਦਾ ਕਿਤੇ, ਯਾਰੀ ਯਾਰੀ ਜੱਟ ਦੀ ਤੂਤ ਦਾ ਮੋਛਾ, ਉਹ ਹਿਸਾਬ ਅਮਿਤ ਸ਼ਾਹ ਹੋਣਾਂ ਨੇ ਕੀਤਾ ਹੈਗਾ। ਹੁਣ ਇਸ ਮਸਲੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਸਾਹਿਬ ਤੇ ਆਸ ਕਰਨੀ ਚਾਹੀਦੀ ਆ। ਉਹ ਇੱਕ ਸੈਂਟਰ ਦਾ ਵਜ਼ੀਰ ਆ, ਉਹ ਰੇਲਵੇ ਦੇ ਨਾਲ ਕੋਈ ਸੰਬੰਧਿਤ ਹੋਵੇ ਜਾਂ ਉਹ ਉਹਦੇ ਕੋਲ ਦੋ ਮਹਿਕਮੇ ਨੇ, ਇੱਕ ਰੇਲਵੇ, ਇੱਕ ਦੂਜਾ ਫੂਡ ਪ੍ਰੋਸੈਸਿੰਗ ਵਾਲਾ, ਉਹ ਮਹਿਕਮੇ ਦੀ ਤਾਂ ਕਰ ਸਕਦਾ। ਹਾਂ ਹਾਂ ਅਗਲਾ ਹੁਣ ਉਹ ਕਿੱਥੇ ਕਿੱਥੇ ਸਰਕਾਰ, ਪੰਜਾਬ ਸਰਕਾਰ ਦੀ ਚਿੱਠੀ ਲੈ ਕੇ ਕਰਦਾ ਰਹੂਗਾ। ਤੇ ਤੁਹਾਡੇ ਜਿਹੜੇ ਮੰਤਰੀ ਨੇ, ਜਿਵੇਂ ਕੱਲ ਹਰਪਾਲ ਸਿੰਘ, ਜਦੋਂ ਕੱਲ gst council ਲੈ ਕੇ ਮੀਟਿੰਗ ਹੋਈ ਹੈ, ਸਾਰੇ ਸੂਬਿਆਂ ਦੇ ਫਾਈਨਾਂਸ ਮਿਨਿਸਟਰ ਗਏ ਨੇ ਉੱਥੇ। ਠੀਕ ਹੈ, ਟਾਈਮ ਨਹੀਂ ਮਿਲਦਾ, ਹੁਣ ਫੋਟੋ ਖਿਚਾ ਲਈ ਆ, ਫੋਟੋ aam aadmi party ਵਾਲੇ ਸ਼ੇਅਰ ਕਰੀ ਜਾਂਦੇ ਕਿ ਦੇਖੋ ਹਰਪਾਲ ਸਿੰਘ ਚੀਮਾ ਨੇ ਪੰਜਾਬ ਦੇ ਭਖਦੇ ਮਸਲਿਆਂ ਤੇ ਮੀਟਿੰਗ ਕੀਤੀ, ਜੋ ਪੋਲੀਟੀਕਲ ਸੋਸ਼ਲ ਮੀਡੀਆ ਤੇ ਸ਼ੋਸ਼ੇ ਚੱਲਦੇ ਨੇ। ਮੈਨੂੰ ਲੱਗਦਾ ਕਿ ਸਾਡੇ ਮੰਤਰੀਆਂ ਨੂੰ ਉੱਥੇ ਜਾਣਾ ਚਾਹੀਦਾ, ਸੀਐਮ ਸਾਹਿਬ ਨੂੰ ਜਾਣਾ। ਤੇ ਸੀਐਮ ਸਾਹਿਬ ਕਿਉਂ ਨਹੀਂ ਪ੍ਰਧਾਨ ਮੰਤਰੀ ਕੋਲ ਟਾਈਮ? ਤੁਸੀਂ ਬਿੱਟੂ ਕੀ ਤੁਹਾਡੇ ਵਾਸਤੇ ਕੀ, ਰਵਨੀਤ ਸਿੰਘ ਬਿੱਟੂ ਹੁਣ ਕੀ ਹੈ ਚੀਜ਼ ਤੁਹਾਡੇ ਵਾਸਤੇ? ਤੁਸੀਂ ਸਟੇਟ ਹੋ ਯਾਰ, ਉਹ ਇੱਕ ਸੈਂਟਰ ਸਰਕਾਰ ਦਾ ਇੱਕ ਨੁਮਾਇੰਦਾ, ਤੁਹਾਡੇ ਕੋਲ ਜ਼ਿਆਦਾ ਪਾਵਰ ਹੈ। ਇੱਕ ਸਟੇਟ ਦਾ ਰਿਲੇਸ਼ਨ ਸਿੱਧਾ ਪ੍ਰਾਈਮ ਮਿਨਿਸਟਰ ਦੇ ਨਾਲ ਹੋ ਰਿਹਾ, ਸੈਂਟਰ ਸਰਕਾਰ ਦੇ ਵਿਚਕਾਰ ਦੇ ਤਾਂ ਕੋਈ ਲੋੜ ਨਹੀਂ। ਤੇ ਕਿਉਂ ਨਹੀਂ ਪਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਾ ਕੇ ਅਮਿਤ ਸ਼ਾਹ ਨੂੰ ਮਿਲਣ ਵੀ ਜੀ ਸਾਡੇ ਫੰਡ ਰੋਕੇ, ਕੀ ਗੱਲ? ਅਸੀਂ ਪੰਜਾਬ, ਅਸੀਂ ਕੋਈ ਪਾਕਿਸਤਾਨ ਦੇ ਪੰਜਾਬ ਆ ਜਾਂ ਬੰਗਲਾਦੇਸ਼ ਵਾਲੇ ਆ ਜਾਂ ਅਸੀਂ ਉਹ ਨੇਪਾਲ ਦੇ ਆ? ਅਸੀਂ ਭਾਰਤ ਦਾ ਅੰਗ ਆ। ਪ੍ਰਾਈਮ ਮਿਨਿਸਟਰ ਨੂੰ ਜਾ ਕੇ ਬੋਲੋ ਨਾ। ਅਸੀਂ ਰਵਨੀਤ ਸਿੰਘ ਬਿੱਟੂ ਤੇ ਆਸਾ ਕਰੀ ਜਾ ਰਹੇ, ਮਲਵਿੰਦਰ ਸਿੰਘ ਕੰਗ ਕਹਿ ਰਹੇ, ਕੀ ਕਹਿ ਰਹੇ ਨੇ ਮਲਵਿੰਦਰ ਸਿੰਘ ਕੰਗ ਵੀ ਰਵਨੀਤ ਸਿੰਘ ਬਿੱਟੂ ਸਾਡੇ ਕੋਲ ਕੀ ਹਿਸਾਬ ਕਿਤਾਬ ਨਾ?
ਉਹ ਇਹ ਕਹਿ ਰਹੇ ਆ ਕਿ ਫੰਡ ਜਿਹੜੇ ਰੁਕੇ ਹੋਏ ਆ, ਰਵਨੀਤ ਸਿੰਘ ਬਿੱਟੂ ਦੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਲਈ, ਜੇ ਜ਼ਿਆਦਾ ਫਿਕਰਮੰਦ ਹੈ ਤੇ ਲੈ ਕੇ ਆਉਣ ਫੰਡ ਇੱਥੇ।
ਨਹੀਂ, ਲੋਕਾਂ ਨੇ ਬਾਨਵੇਂ ਐਮਐਲਏ ਮਲਵਿੰਦਰ ਕੰਗ ਹੋਣਾਂ ਨੂੰ ਦਿੱਤੇ ਕਿ ਜਾਂ ਰਵਨੀਤ ਸਿੰਘ ਬਿੱਟੂ ਦੀ ਪਾਰਟੀ ਨੂੰ ਦਿੱਤੇ ਹੈਗੇ ਨੇ? ਉਹ ਅਗਲਾ ਤੁਹਾਡੇ ਤੁਹਾਡੇ ਵਾਸਤੇ ਕੀ ਕਰੇ ਨਾ, ਉਹਨੇ ਤੇ ਆਪਣੀ ਪਾਰਟੀ ਦੇਖਣੀ, ਆਪਣੀ ਨੀਤੀ ਦੇਖਣੀ ਨਾ।
ਨਾਲੇ ਆ ਸੈਸ਼ਨ ਸ਼ੁਰੂ ਹੋ ਰਿਹਾ, ਉੱਥੇ ਮੌਕਾ ਮਿਲੇਗਾ ਗੁਰਮੀਤ ਸਿੰਘ ਮੀਤ ਹੇਅਰ ਨੂੰ ਵੀ, ਮਲਵਿੰਦਰ ਕੰਗ ਨੂੰ ਵੀ, ਚੱਬੇਵਾਲ ਨੂੰ ਵੀ, ਉੱਥੇ ਤਿੰਨਾਂ ਨੂੰ ਮੌਕਾ ਮਿਲੇਗਾ ਕਿ ਸੈਂਟਰ ਦਾ ਕਿਹੜੇ ਵਜ਼ੀਰ ਨੂੰ ਕਿਹੜਾ ਸਵਾਲ ਕਰਨਾ, ਕਿਹੜੇ ਮੁੱਦੇ ਤੇ ਘੇਰਨਾ। ਸੈਸ਼ਨ ਸ਼ੁਰੂ ਹੋ ਰਿਹਾ ਕੱਲ ਤੋਂ।
ਇਹਨਾਂ ਤੇ ਕੀ ਆਪਾਂ ਆਸਾ ਕਰਨੇ? ਜਿਹੜੇ ਅਸੀਂ ਸੱਤ ਭੇਜੇ, ਉਹਨਾਂ ਨੇ ਕਿਹੜੇ ਤਾਰੇ ਤੋੜ ਲਿਆਂਦੇ? ਉਹਨਾਂ ਨੇ ਦੱਸਿਆ ਕਿ ਅਸੀਂ ਪੰਜਾਬ ਦੇ ਵਾਸਤੇ ਪੈਸੇ ਮੰਗੇ, ਪਾਰਲੀਮੈਂਟ ਦੇ ਵਿੱਚ ਸਵਾਲ ਮੰਗਿਆ ਗਿਆ, ਉਹਨਾਂ ਨੇ ਸੱਤਾਂ ਨੇ ਮਿਲ ਕੇ ਕੋਈ ਕੋਸ਼ਿਸ਼ ਕੀਤੀ ਹੈ? ਸੱਤ ਜਣੇ ਅਗਰ ਚਾਹੁੰਦੇ, ਜਿੱਦਣ ਪਾਰਲੀਮੈਂਟ ਦੇ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਉਸ ਰਾਜ ਸਭਾ ਨੂੰ ਸੰਬੋਧਨ ਕਰਨ ਆਉਂਦੇ ਨੇ ਜਾਂ ਉਹਨਾਂ ਦੇ ਜਦੋਂ ਸਵਾਲ ਲੱਗਦੇ ਨੇ ਜਾਂ ਅਮਿਤ ਸ਼ਾਹ ਸਾਹਿਬ ਰਾਜ ਸਭਾ ਦੇ ਵਿੱਚ ਸਵਾਲਾਂ ਦੇ ਜਵਾਬ ਦੇਣ, ਤੁਸੀਂ ਉਦੋਂ ਨਹੀਂ ਸੱਤ ਜਣੇ ਘੇਰ ਸਕਦੇ? ਤੁਹਾਡੇ ਮੂੰਹ 'ਚ ਉਦੋਂ ਘੁੰਗਣੀਆਂ ਪਾਈਆਂ ਹੁੰਦੀਆਂ। ਹੁਣ ਤਿੰਨ ਜਣੇ ਕੀ ਕਰ ਲੈਣਗੇ? ਤਿੰਨ ਜਣੇ ਕੀ ਕਰ ਲੈਣਗੇ ਜੇ ਸੱਤਾਂ ਜਣੇ ਨੇ ਕੀਤਾ ਹੈਗਾ? ਤਿੰਨਾਂ ਤਿੰਨ ਜਣੇ ਨੇ ਬੋਲਣਾ, ਸੱਤਾਂ ਜਣੇ ਨੇ ਬੋਲਣਾ। ਹੁਣ ਸਾਰੇ ਸੀਐਮ ਭਗਵੰਤ ਮਾਨ ਥੋੜਾ ਹੋ ਸਕਦੇ ਕਿ ਇੱਕ ਟਾਈਮ ਦੇ ਵਿੱਚ ਉਹ ਕਵਿਤਾ ਦੇ ਰੂਪ ਦੇ ਵਿੱਚ ਹੀ ਸੈਂਟਰ ਸਰਕਾਰ ਨੂੰ ਘੇਰ ਲੈਂਦੇ ਸੀ, ਉਹਨਾਂ ਦਾ ਆਪਣਾ ਜਲਵਾ ਸੀ। ਇਹਨਾਂ ਦਾ ਇਹ ਦੇਖਦੇ ਕਿੰਨੇ ਕੀ ਪਾਣੀ ਚੋਂ ਤੈਰਦੇ ਹੈਗੇ ਨੇ ਜਾਂ ਕਿੰਨੇ ਕੀ ਖਰੇ ਉਤਰਦੇ ਨੇ। ਮੈਨੂੰ ਇਹ ਲੱਗਦਾ ਕਿ ਜੋ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਦੇ ਨਾਲ ਸੰਪਰਕ ਕਰਕੇ ਜਿਹੜੇ ਆ ਪੰਜ ਸੱਤ ਫੰਡ ਰੁਕੇ ਨੇ, ਚਾਹੇ ਨੈਸ਼ਨਲ ਹੈਲਥ ਰੂਰਲ ਮਿਸ਼ਨ, ਚਾਹੇ ਪ੍ਰਧਾਨ ਮੰਤਰੀ ਸ਼੍ਰੀ ਯੋਜਨਾ ਜਿਹੜਾ ਇੱਕ ਸੌ ਦੋ ਸੌ ਇਕਤਾਲੀ ਸਕੂਲਾਂ ਵਾਸਤੇ ਸਾਢੇ ਤਿੰਨ ਸੌ ਕਰੋੜ ਰੁਪਈਆ ਰੁਕਿਆ, ਜਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਰੂਰਲ ਸਾਢੇ ਸੱਤ ਹਜ਼ਾਰ ਉਹ ਆ ਤੇ ਹਜ਼ਾਰ ਕਰੋੜ ਰੁਪਈਆ ਜਿਹੜਾ ਬਾਰਡਰ ਏਰੀਆ ਵਾਲਾ ਰੁਕਿਆ। ਸਭ ਤੋਂ ਪਹਿਲਾਂ ਕਿ ਤੁਸੀਂ ਇਹ ਕਹਿੰਦੇ ਕਿ ਉਹਦੀ ਜ਼ਿੰਮੇਵਾਰੀ ਨਹੀਂ ਆ। ਰਵਨੀਤ ਸਿੰਘ ਬਿੱਟੂ ਕੀ ਆਮ aam aadmi party ਦੇ ਮਿਨਿਸਟਰ ਨੇ?
ਤੁਹਾਡੇ ਮੰਤਰੀ ਕੀ ਕਰਦੇ ਨੇ, ਤੁਹਾਡੀ ਸਰਕਾਰ ਕੀ ਕਰਦੀ, ਤੁਹਾਨੂੰ ਸੰਪਰਕ ਕਰਨਾ ਚਾਹੀਦਾ। ਅਸੀਂ ਰਵਨੀਤ ਸਿੰਘ ਬਿੱਟੂ ਵੱਲ ਮੂੰਹ ਵੱਲ ਵੱਲ ਕਿਉਂ ਦੇਖਣ ਪੰਜਾਬ ਦੀ ਜਨਤਾ? ਜਦੋਂ ਉਹਨਾਂ ਦੀ ਪੰਜਾਬ ਦੇ ਵਿੱਚ ਸਰਕਾਰ ਬਣੇਗੀ ਤੇ ਉਹਨਾਂ ਦੀ ਜਵਾਬਦੇਹੀ ਵੀ ਹੋ ਜਾਏਗੀ। ਹੁਣ ਜਵਾਬਦੇਹੀ ਤੇ ਤੁਹਾਡੀ ਹੈ, ਕੰਗ ਸਾਹਿਬ ਨੂੰ ਪੁੱਛਣਾ ਚਾਹੀਦਾ ਹੈਗਾ ਵੀ ਭਾਈ ਤੁਹਾਡੀ ਜਵਾਬਦੇਹੀ ਆ, ਬੀਜੇਪੀ ਦੀ ਜਵਾਬਦੇਹੀ ਨਹੀਂ ਆ, ਕਾਂਗਰਸ ਪਾਰਟੀ ਦੀ ਜਵਾਬਦੇਹੀ ਨਹੀਂ ਆ। ਬਾਨਵੇਂ ਤੁਹਾਨੂੰ ਦਿੱਤੇ ਨੇ, ਬਾਨਵੇਂ 'ਚ ਚਲੋ ਇੱਕ ਤੁਹਾਡਾ ਭੱਜ ਗਿਆ, ਇਕਾਨਵੇਂ ਹੁਣ ਤਾਂ ਫਿਲਹਾਲ ਇਕਾਨਵੇਂ ਕਾਊਂਟ ਹੋਣਗੇ ਜਿੰਨਾ ਚਿਰ ਉਹ ਰਿਜ਼ਲਟ ਜਲੰਧਰ ਵਾਲਾ ਨਹੀਂ ਆਉਂਦਾ। ਤੁਹਾਡੀ ਜਵਾਬਦੇਹੀ ਹੈ, ਤੁਹਾਡੇ ਤੋਂ ਲੋਕਾਂ ਨੇ ਜਵਾਬ ਮੰਗਣੇ ਨੇ, ਵਿਰੋਧੀਆਂ ਕੋਈ ਜਵਾਬ ਨਹੀਂ ਮੰਗਣੇ ਹੈਗੇ। ਪਰ ਬੀਜੇਪੀ ਜਦੋਂ ਦੀ ਸੈਂਟਰ ਦੇ ਵਿੱਚ ਆ ਗਈ ਨਾ ਸਰਕਾਰ, ਹਿੰਦੁਸਤਾਨ ਇੰਡੀਆ ਦੇ ਵਿੱਚ ਵੱਖਰਾ ਹੀ ਫੈਸ਼ਨ ਚੱਲ ਗਿਆ। ਬੀਜੇਪੀ ਵਾਲੀ ਨਹਿਰੂ, ਗਾਂਧੀ, ਇੰਦਰਾ ਗਾਂਧੀ ਕੋਈ ਜਵਾਬ ਮੰਗੀ ਜਾ ਰਹੇ ਨੇ, ਆਪਣੇ ਦਸ ਸਾਲ ਦਾ ਕੋਈ ਸੁਭਾਅ ਜਵਾਬ ਨਹੀਂ ਦਿੱਤਾ। ਇੱਥੇ ਵੀ ਪੰਜਾਬ ਸਰਕਾਰ ਪੰਜੀਆਂ ਮਹੀਨਿਆਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੈ, ਛੱਬੀਆਂ ਦਾ। ਅਕਾਲੀ ਮਾੜਾ ਕਰਕੇ, ਕਾਂਗਰਸ ਮਾੜਾ ਕਰਕੇ, ਵੀ ਜੇ ਮਾੜਾ ਕਰਕੇ ਤਾਂ ਹੀ ਲੋਕਾਂ ਨੇ ਪੂੰਝ ਕੇ ਸੁੱਟ ਦਿੱਤੇ ਹੈਗੇ ਨਾ। ਤੁਹਾਨੂੰ ਅਸੀਂ ਨਾ ਪੂੰਝੀਏ ਪੰਜਾਬ ਦੀ ਜਨਤਾ, ਤੁਸੀਂ ਉਸ ਹਿਸਾਬ ਦੇ ਨਾਲ ਕੰਮ ਕਰੋ। ਤੇ ਰਵਨੀਤ ਸਿੰਘ ਬਿੱਟੂ ਤੇ ਆਸ ਕਾਹਦੀ ਰੱਖ ਰਹੇ ਹੋ ਨਾ? ਤੁਹਾਡੇ ਆਸ ਤੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਤੇ ਰੱਖੀ ਆ, ਪੰਜਾਬ ਦੀ ਜਨਤਾ ਨੂੰ ਤੁਹਾਡੇ ਤੇ ਉਮੀਦਾਂ ਸੀ, ਤੁਸੀਂ ਉਮੀਦਾਂ ਤੇ ਖਰੇ ਨਹੀਂ ਉਤਰੇ ਹੈਗੇ। ਪਹਿਲਾਂ ਤੁਹਾਡੀ ਸੰਗਰੂਰ ਲੋਕਾਂ ਨੇ ਤੁਹਾਨੂੰ ਹਰਾ ਦਿੱਤਾ ਤਿੰਨ ਮਹੀਨੇ ਬਾਅਦ, ਹੁਣ ਤੁਹਾਨੂੰ ਸਿਰਫ ਤਿੰਨ ਸੀਟਾਂ ਮਿਲੀਆਂ ਨੇ। ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਟਾਈਮ ਲੈਣ। ਰਵਨੀਤ ਸਿੰਘ ਬਿੱਟੂ ਤੇ ਉਹ ਆਪਣੀ ਪੋਲਿਟਿਕਸ ਕਰੇ, ਤੁਸੀਂ ਆਪਣੀ ਕਰੋ। ਪ੍ਰਧਾਨ ਮੰਤਰੀ ਕੋ ਅਗਰ ਕੋਈ ਮੁੱਖ ਮੰਤਰੀ ਟਾਈਮ ਮੰਗਦਾ, ਉਹ ਤੇ ਦੇਣਾ ਹੀ ਪੈਂਦਾ ਹੈਗਾ। ਜਿੰਨਾ ਇੱਟ ਖੜੱਕਾ ਪ੍ਰਾਈਮ ਮਿਨਿਸਟਰ ਤੇ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਦਾ ਨਾ, ਉਹਨਾਂ ਛੱਤੀ ਦਾ ਅੰਕੜਾ ਮੁੱਖ ਮੰਤਰੀ ਭਗਵੰਤ ਮਾਨ ਤੇ ਪ੍ਰਧਾਨ ਮੰਤਰੀ ਵਿਚਕਾਰ ਨਹੀਂ ਆ। ਇਸ ਦੇ ਬਾਵਜੂਦ ਉਹ ਲੇਡੀ, ਜਿਹਨੂੰ ਆਇਰਨ ਲੇਡੀ ਕਿਹਾ ਜਾਂਦਾ, ਉਹ ਆਪਣੀ ਬੰਗਾਲ ਦੀ ਗੱਲ ਕਰਕੇ ਵੀ ਜਾਂਦੀ ਆ, ਬੀਜੇਪੀ ਨੂੰ ਠੋਕਦੀ ਵੀ ਹੈਗੀ ਆ ਪੋਲੀਟੀਕਲ ਤੌਰ ਤੇ, ਔਰ ਆਪਣੇ ਕੰਮ ਵੀ ਲੈ ਕੇ ਜਾਂਦੀ ਹੈਗੀ ਆ। ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਚਾਹੀਦਾ ਹੈਗਾ ਕਿ ਤੁਸੀਂ ਚਾਹੇ ਅਮਿਤ ਸ਼ਾਹ ਨੂੰ ਬੋਲੋ, ਕਿਉਂਕਿ ਇਹ ਸਾਡਾ ਫਰਜ਼ ਵਾ। ਸੈਂਟਰ ਸਰਕਾਰ ਸਾਡੇ ਤੇ ਅਹਿਸਾਨ ਨਹੀਂ ਕਰਦਾ, ਅਸੀਂ ਸਾਡੀਆਂ ਗਰਾਂਟਾਂ ਲੈਣੀਆਂ ਹੱਕ ਆ, ਪਰ ਜੂਸੀ ਸਰਟੀਫਿਕੇਟ ਦੇਣੇ ਵੀ ਤੁਹਾਡੀ ਜ਼ਿੰਮੇਵਾਰੀ ਹੈ। ਪਰ ਪੋਲੀਟੀਕਲ ਤੌਰ ਤੇ ਜੋ ਤੁਸੀਂ ਬੀਜੇਪੀ ਨੂੰ ਨਿੰਦਣਾ, ਭੰਡਣਾ, ਦੋਸ਼ ਲਾਉਣੇ, ਦੋ ਲਾਈ ਚਲੋ, ਪਰ ਜਿਹੜੇ ਕਾਗਜ਼ ਕਾਗਜ਼ ਤੇ ਦੇਣੇ ਪੈਣ। ਔਰ ਸੈਂਟਰ ਸਰਕਾਰ ਨੇ ਜੇ ਗਰਾਂਟਾਂ ਰੋਕਣੀਆਂ ਰੋਕੀਆਂ ਨੇ, ਤੇ ਫਿਰ ਅਗਰ ਮੁੱਖ ਮੰਤਰੀ ਸਾਹਿਬ ਪ੍ਰਧਾਨ ਮੰਤਰੀ ਕੋਲ ਟਾਈਮ ਲੈਣ, ਅਮਿਤ ਸ਼ਾਹ ਸਾਹਿਬ ਕੋਲ ਟਾਈਮ ਲੈਣ, ਜੇ ਨਹੀਂ ਦਿੰਦੇ ਤੇ ਤੁਸੀਂ ਲੋਕਾਂ ਨੂੰ ਦਿਖਾਓ ਚਿੱਠੀ ਕਿ ਆਹ ਦੇਖੋ ਮੈਂ ਰਿਟਨ ਮੰਗਿਆ ਸੀ ਟਾਈਮ, ਮੈਨੂੰ ਨਹੀਂ ਦਿੱਤਾ ਹੈਗਾ। ਫਿਰ ਲੋਕੀ ਰਵਨੀਤ ਸਿੰਘ ਬਿੱਟੂ ਨੂੰ ਪੁੱਛ ਲੈਣਗੇ ਵੀ ਭਈ ਉੱਦਾਂ ਦੇ ਤੁਸੀਂ ਕਹਿ ਰਹੇ ਕਿ ਪੰਜਾਬ ਦੀ ਗੱਲ ਕਰਨੀ ਹੈ ਤੇ ਤੁਹਾਡੇ ਪ੍ਰਧਾਨ ਮੰਤਰੀ ਸਾਹਿਬ, ਬੀਜੇਪੀ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ ਵੀ ਟਾਈਮ ਨਹੀਂ ਦਿੰਦੇ ਹੈਗੇ। ਫਿਰ ਰਵਨੀਤ ਸਿੰਘ ਬਿੱਟੂ ਹੋਣਾ, ਸੁਨੀਲ ਜਾਖੜ ਹੋਣਾ ਦੀ ਜ਼ਿੰਮੇਵਾਰੀ ਆਉਂਦੀ ਹੈ।